ਡੱਲਾ ਰਾਜਪੂਤਾਂ ਦੇ ਖੇਤਾਂ ਦੇ ਵਿੱਚ ਇੱਕ ਅਨਨੋਨ ਬੰਦੇ ਨੂੰ ਵੱਢ ਕੇ ਸੁੱਟਿਆ ਹੋਇਆ ਹੈ। ਮੈਂ ਆਪਣੀ ਪਾਰਟੀ ਦੇ ਸਮੇਤ ਉੱਥੇ ਪਹੁੰਚਿਆ ਤੇ ਉੱਥੇ ਜਾ ਕੇ ਦੇਖਿਆ ਕਿ ਇੱਕ ਅਮਰਜੀਤ ਸਿੰਘ ਜਿਹੜਾ ਕਿ ਭਿੰਡੀ ਨੈਣ ਦਾ ਰਹਿਣ ਵਾਲਾ ਸੀਗਾ, ਉਹਨੂੰ ਬੜੇ ਬੁਰੀ ਤਰੀਕੇ ਨਾਲ ਵੱਢਿਆ ਹੋਇਆ ਸੀ, ਜਿਹਦੀ ਡੈਥ ਹੋ ਚੁੱਕੀ ਸੀ। ਉਹਦੀ ਡੈੱਡ ਬੋਡੀ ਨੂੰ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਭਰਾ ਦੇ ਬਿਆਨ ਤੇ ਕੇਸ ਰਜਿਸਟਰ ਕਰਕੇ ਮੁਕੱਦਮਾ ਨੰਬਰ 45 ਦੀ ਤਫਤੀਸ਼ ਸ਼ੁਰੂ ਕੀਤੀ। ਡਿਊਰਿੰਗ ਇਨਵੈਸਟੀਗੇਸ਼ਨ ਹੀ ਇਹ ਗੱਲ ਸਾਹਮਣੇ ਆ ਗਈ ਕਿ ਇਹ ਮਾਮਲਾ ਕੋਈ ਪ੍ਰੇਮ ਸੰਬੰਧ ਦਾ ਹੋ ਸਕਦਾ ਹੈ। ਮਿਤੀ 21 ਤਿੰਨ 2024 ਨੂੰ ਸਾਨੂੰ ਇੱਕ ਫੋਨ ਆਇਆ ਸੀ ਕਿ ਡੱਲਾ ਰਾਜਪੂਤਾਂ ਦੇ ਖੇਤਾਂ ਦੇ ਵਿੱਚ ਇੱਕ ਅਨਨੋਨ ਬੰਦੇ ਨੂੰ ਵੱਢ ਕੇ ਸੁੱਟਿਆ ਹੋਇਆ ਹੈ। ਮੈਂ ਆਪਣੀ ਪਾਰਟੀ ਦੇ ਸਮੇਤ ਉੱਥੇ ਪਹੁੰਚਿਆ ਤੇ ਉੱਥੇ ਜਾ ਕੇ ਦੇਖਿਆ ਕਿ ਇੱਕ ਅਮਰਜੀਤ ਸਿੰਘ ਜਿਹੜਾ ਕਿ ਭਿੰਡੀ ਨੈਣ ਦਾ ਰਹਿਣ ਵਾਲਾ ਸੀਗਾ, ਉਹਨੂੰ ਬੜੇ ਬੁਰੀ ਤਰੀਕੇ ਨਾਲ ਵੱਢਿਆ ਹੋਇਆ ਸੀ, ਜਿਹਦੀ ਡੈਥ ਹੋ ਚੁੱਕੀ ਸੀ। ਉਹਦੀ ਡੈੱਡ ਬੋਡੀ ਨੂੰ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਭਰਾ ਦੇ ਬਿਆਨ ਤੇ ਕੇਸ ਰਜਿਸਟਰ ਕਰਕੇ ਮੁਕੱਦਮਾ ਨੰਬਰ 45 ਦੀ ਤਫਤੀਸ਼ ਸ਼ੁਰੂ ਕੀਤੀ। ਡਿਊਰਿੰਗ ਇਨਵੈਸਟੀਗੇਸ਼ਨ ਹੀ ਇਹ ਗੱਲ ਸਾਹਮਣੇ ਆ ਗਈ ਕਿ ਇਹ ਮਾਮਲਾ ਕੋਈ ਪ੍ਰੇਮ ਸੰਬੰਧ ਦਾ ਹੋ ਸਕਦਾ ਹੈ। ਇਨਵੈਸਟੀਗੇਸ਼ਨ ਦੇ ਦੌਰਾਨ ਹੀ ਜਸਵੰਤ ਸਿੰਘ ਅਤੇ ਉਸ ਦਾ ਭਤੀਜਾ ਨਾਨਕ ਸਿੰਘ, ਉਹਨਾਂ ਤੇ ਸ਼ੱਕ ਪੈ ਰਿਹਾ ਸੀ, ਜੋ ਜਸਵੰਤ ਸਿੰਘ ਨੇ ਬਾਅਦ ਚੋਂ ਮੰਨ ਲਿਆ ਕਿ ਇਹ ਮਰਡਰ ਜਿਹੜਾ ਆ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਕੀਤਾ ਤੇ ਜੋ ਵੈਪਨ ਹੈਗਾ ਆ ਉਹ ਵੀ ਜਸਵੰਤ ਸਿੰਘ ਤੋਂ ਬਰਾਮਦ ਕਰਵਾ ਲਿਆ। ਮੁਕੱਦਮੇ ਦੇ ਵਿੱਚ ਜਸਵੰਤ ਸਿੰਘ ਦੀ ਅਰੈਸਟ ਪਾ ਕੇ ਉਹਨੂੰ 2 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ। ਨਾਨਕ ਸਿੰਘ ਜਿਹੜਾ ਆ ਉਹਨੂੰ ਫੜਨ ਲਈ ਰੇਡ ਕੀਤੀ ਜਾ ਰਹੀ ਹੈ।
ਸਰ ਵੈਪਨ ਕਿਹੜਾ ਯੂਜ਼ ਕੀਤਾ ਸੀ ਇਹਨਾਂ ਵੱਲੋਂ ਜੀ?
ਗੰਨਿਆਂ ਵੱਢਣ ਲਈ ਜਿਹੜਾ ਟਕੂਆ ਵਰਤਦੇ ਆ, ਟੋਕਾ, ਉਹ ਉਹਦੇ ਹੱਥ 'ਚ ਸੀ ਕਿਉਂਕਿ ਇਹ ਗੰਨਾ ਵੇਚਣ ਦਾ, ਗੰਨਾ ਵੱਢਣ ਦਾ ਕੰਮ ਕਰਦੇ ਆ ਤੇ ਉਹ ਕੰਮ ਤੋਂ ਆ ਕੇ ਉਹਦੇ ਹੱਥ ਦੇ ਵਿੱਚ ਸੀ ਤੇ ਉਹਨਾਂ ਉਹਨੇ ਮਰਡਰ ਕਰਤਾ।
ਠੀਕ।